ਅਰਲੀ ਮਾਰਨਿੰਗ ਦੋ ਕੁ ਵਜੇ ਇੱਕ ਸ਼ੁਭਮ ਉਪਾਧਿਆ ਜੀ ਹੈਗੇ ਨੇ, ਇਹ ਆਪਣਾ ਦਿੱਲੀ ਤੋਂ ਆਏ ਹੋਏ ਸੀਗੇ, ਆਈ ਸੀ ਆਈ ਸੀ ਆਈ ਦੀ ਹੈਲਥ ਇੰਸ਼ੋਰੈਂਸ ਕੰਮ ਕਰਦੇ। ਇਹ ਆਪਦੇ ਸਹੁਰੇ ਪਰਿਵਾਰ ਨੂੰ ਇੱਥੇ ਸਾਡੇ ਮੋਤੀ ਨਗਰ ਥਾਣੇ ਦੇ ਉਹ 'ਚ ਰਹਿੰਦੇ, ਉਹਨਾਂ ਨੂੰ ਮਿਲਣ ਆਏ ਤੇ ਰਾਤ ਨੂੰ ਅੱਠ ਕੁ ਵਜੇ ਦੇ ਕਰੀਬ ਚਲੇ ਗਏ। ਦਿੱਲੀ ਜਾਣਾ ਸੀ ਇਹਨਾਂ ਨੇ। ਅਗਲੇ ਦਿਨ ਇਹਨਾਂ ਦਾ ਸੁਬਾਹ ਰਾਬਤਾ ਨਹੀਂ ਹੋ ਰਿਹਾ ਸੀ ਸ- ਆਪਣੇ ਇਹਨਾਂ ਦੀ ਵਾਈਫ ਨਾਲ, ਤੇ ਉਹਨਾਂ ਨੇ ਫਿਰ ਕੰਪਲੇਂਟ ਦਿੱਤੀ ਕਿ ਇਹ ਪਹੁੰਚੇ ਨਹੀਂ ਉੱਥੇ। ਸੋ ਫਿਰ ਇਹਨਾਂ ਨੇ ਆ ਕੇ ਪੁਲਿਸ ਨੂੰ ਅਪਰੋਚ ਕੀਤਾ। ਸਾਡੀ ਮੋਤੀ ਨਗਰ ਥਾਣੇ ਦੇ ਐਸਐਚਓ ਸਾਹਿਬ ਅੰਮ੍ਰਿਤਪਾਲ, ਇਹਨਾਂ ਨੇ ਇਮੀਡੀਏਟਲੀ ਉੱਥੇ ਕੋਸ਼ਿਸ਼ ਕੀਤੀ ਲੋਕੇਟ ਕਰਨ ਦੀ। ਉਹਨਾਂ ਦਾ ਮੋਬਾਈਲ ਬੰਦ ਆ ਰਿਹਾ ਸੀ। ਫਿਰ ਬੱਸ ਸਟੈਂਡ ਤੇ ਗਏ। ਬੱਸ ਸਟੈਂਡ ਤੇ ਜਿਹੜੀ ਸੀਸੀਟੀਵੀ ਫੁਟੇਜ ਤੋਂ ਪਤਾ ਲੱਗਿਆ ਕਿ ਇਹ ਰਾਤ ਨੂੰ ਅੱਠ ਵਜੇ ਇਹਨਾਂ ਨੇ ਬੱਸ ਤਾਂ ਲੈ ਲਈ ਸੀ, ਅੱਗੇ ਨਹੀਂ ਅਪਰੋਚ ਹੋ ਰਹੀ ਸੀ। ਫਿਰ ਉਸੇ ਦੀ ਭਾਲ ਦੇ ਵਿੱਚ ਚੱਲਦੇ ਚੱਲਦੇ ਫਿਰ ਇਹਨਾਂ ਨੇ ਇਹਨਾਂ ਦੀ ਵਾਈਫ ਨੇ, ਪਾ- ਸ਼ੁਭਮ ਦੀ ਵਾਈਫ ਨੇ ਅ, ਦੱਸਿਆ ਕਿ ਇਹਨਾਂ ਨੂੰ ਫਿਰੌਤੀ ਦੀਆਂ ਕਾਲਸ ਆਉਣ ਲੱਗ ਗਈਆਂ। ਇਹਨਾਂ ਦੇ ਵੱਲੋਂ ਆਪ ਹੀ ਆਇਆ ਸੀ ਕਿ ਦਸ ਲੱਖ ਰੁਪਇਆ ਭੇਜਿਆ ਜਾਵੇ, ਨਹੀਂ ਤਾਂ ਮੇਰੀ ਜਾਨ ਨੂੰ ਖਤਰਾ, ਮੈਨੂੰ ਮਾਰ ਦੇਣਗੇ, ਤੇ ਉਹ ਜਿਹੀਆਂ ਗੱਲਾਂ ਚੱਲ ਰਹੀਆਂ ਸੀਗੀਆਂ। ਇਸੇ 'ਚ ਫਿਰ ਉਹਨਾਂ ਨੇ ਆਪਦੇ ਇਹਨਾਂ ਦੇ ਸ਼ੁਭਮ ਦੇ ਬ੍ਰਦਰ, ਜੋ ਕਿ ਦਿੱਲੀ ਵਿੱਚ ਰਹਿੰਦੇ, ਉਹਨੂੰ ਵੀ ਇਨਫੋਰਮ ਕੀਤਾ। ਉਹ ਵੀ ਫਟਾਫਟ ਇੱਥੇ ਆ ਗਏ। ਸਾਡੇ ਨਾਲ ਚਲੋ ਰਾਬਤਾ ਸੀ, ਅਸੀਂ ਉਹਨਾਂ ਨਾਲ ਲੱਗੇ ਹੋਏ ਸੀਗੇ। ਅਸੀਂ ਫਿਰ ਪਰਚਾ ਤਾਂ ਕਰ ਦਰਜ ਕਰਕੇ ਅਸੀਂ ਕਾਰਵਾਈ ਕਰਨ ਲੱਗ ਗਏ ਅੱਗੇ ਫਿਰ। ਸੋ ਉਹ ਉਹ ਫਿਰ ਬ੍ਰਦਰ ਨਾਲ ਵੀ ਤਾਲਮੇਲ ਕੀਤਾ, ਉਹਨੂੰ ਵੀ ਅਲੱਗ ਫਿਰ ਇਹਨਾਂ ਨੇ ਕਰਨ ਲੱਗ ਗਿਆ ਸ਼ੁਭਮ ਕਿ ਮੈਨੂੰ ਪੈਸੇ ਲੈ ਕੇ ਦਿਓ, ਨਹੀਂ ਤਾਂ ਇਹ ਮੈਨੂੰ ਮਾਰ ਦੇਣਗੇ। ਸੋ ਫਿਰ ਅਸੀਂ ਇੱਕ ਆਪਦੀ ਟੀਮ ਤਿਆਰ ਕੀਤੀ under the supervision of our S P ਸਾਹਿਬ ਤੇ ਏਸੀਪੀ ਸਾਹਿਬ ਤੇ ਆਪਣੇ ਐਸਐਚਓ ਅੰਮ੍ਰਿਤਪਾਲ। ਫਿਰ ਆਪਦੀ ਟੀਮ ਲੈ ਕੇ ਗਏ ਜਿੱਥੇ ਇਹਨਾਂ ਨੇ ਸੋ ਕਾਲਡ ਇਹਨਾਂ ਨੂੰ ਬੁਲਾ ਰਹੇ ਸੀ, ਜਗ੍ਹਾ ਜਿੱਥੇ ਪੈਸੇ ਦੀ ਮੰਗ ਕੀਤੀ ਜਾ ਰਹੀ ਸੀ। ਇਹ ਹਰਿਆਣੇ ਦੇ ਪਿਪਲੀ ਦੇ ਏਰੀਏ ਦੇ ਵਿੱਚ ਜਾ ਕੇ, ਉੱਥੇ ਜਾ ਕੇ ਫਿਰ ਇਹਨੂੰ ਕਾਬੂ ਕੀਤਾ ਤੇ ਪਤਾ ਲੱਗਿਆ ਕਿ ਇਹ ਆਪ ਹੀ ਸਾਰੀ ਕਹਾਣੀ ਬਣਾਈ ਹੋਈ ਸੀਗੀ ਸ਼ੁਭਮ ਨੇ, ਔਰ ਇਹਦੇ ਉੱਤੇ ਕਾਫੀ ਲੋਕਾਂ ਦੇ ਪੈਸੇ ਨੇ ਹੈਲਥ ਦੇ ਇੰਸ਼ੋਰੈਂਸ ਦੇ ਚੱਕਰ ਵਿੱਚ ਲੈ ਰਿਹਾ ਸੀ ਤੇ ਉਹਨਾਂ ਦੇ ਪੈਸੇ ਵਾਪਸ ਨਹੀਂ ਦਿੱਤੇ ਸੀ। ਲੋਨ ਹੋਰ ਆਪਦੇ ਫਰੈਂਡਸ ਵਗੈਰਾ ਤੋਂ ਵੀ ਲਏ ਹੋਏ ਸੀ, ਜੋ ਕਿ ਇਹਦੇ 'ਤੇ ਕਾਫੀ ਲੋਨ ਹੋਣ ਕਰਕੇ ਇਹ ਆਪਦੇ ਸਹੁਰਿਆਂ ਨੂੰ ਤੇ ਆਪਦੇ ਈਵਨ ਆਪਦੇ ਭਰਾ ਨੂੰ ਵੀ ਇਹ ਉਹਨਾਂ ਨੂੰ ਫਿਰੌਤੀ ਦੇ ਨਾਮ ਤੇ ਪੈਸੇ ਇਕੱਠੇ ਲੈਣਾ ਚਾਹੁੰਦਾ ਸੀ। ਉਹਨੇ ਫੜਿਆ ਗਿਆ।
ਇਹ ਸਟੋਰੀ ਸਾਰੀ ਇਹਨੇ ਆਪ ਹੀ ਤਿਆਰ ਕਰਕੇ ਆਪਣੀ ਵਾਈਫ ਨੂੰ ਦਿੱਤਾ ਸੀਗਾ।
ਸਾਰੀ ਆਪਦੀ।
ਤੇਰੀ ਵਾਈਫ ਕਿੱਥੇ ਰਹੀ ਸੀ ਇਹਨਾਂ ਜਦੋਂ?
ਵਾਈਫ ਇੱਥੇ ਆਪਦੇ ਪੇਕੇ ਆਈ ਹੋਈ ਸੀ ਆਪਣੇ ਮੋਤੀ ਨਗਰ ਸਾਨੂੰ।
ਨਹੀਂ ਨਹੀਂ, ਜਦੋਂ ਉਹ ਗਈ ਆ ਵਾਈਫ, ਇਹਨੇ ਰਿਪੋਰਟ ਲਗਾਈ ਆ ਵੀ ਵਾਈਫ ਮੇਰੀ ਘਰੇ ਨਹੀਂ ਪਹੁੰਚੀ, ਉਹ ਰੁਕੀ ਕਿੱਥੇ ਸੀ ਉਹਦੀ ਵਾਈਫ?
ਨਹੀਂ ਨਹੀਂ, ਵਾਈਫ ਤਾਂ ਇੱਥੇ ਹੀ ਸੀ।
ਅੱਛਾ ਜੀ।
ਵਾਈਫ ਆਪਦੇ ਇੱਥੋਂ ਸਹੁਰੇ ਮਿਲਣ ਆਇਆ।
ਅੱਛਾ ਜੀ।
ਵਾਈਫ ਨੇ ਦੱਸਿਆ ਕਿ ਇਹ ਆਪਦੇ ਵਾਪਸ ਅ, ਜਦੋਂ ਇਹ ਇਹ ਬਿਲੋਂਗ ਕਰਦਾ ਦਿੱਲੀ ਤੋਂ।
ਦਿੱਲੀ ਤੋਂ ਬਿਲੋਂਗ ਕਰਦੇ ਜੀ।
ਹਾਂ, ਦਿੱਲੀ ਨਹੀਂ ਵਾ- ਵਾਪਸ ਪਹੁੰਚਿਆ ਇਹ।
ਅੱਛਾ, ਦਿੱਲੀ ਵਾਪਸ ਇਹ ਨਹੀਂ ਪਹੁੰਚਿਆ।
ਹਾਂ, ਇਹਦੇ ਭਰਾ ਨੂੰ ਵੀ ਫਿਰ ਇਹਨੇ ਬੁਲਾਇਆ ਵਾਈਫ ਨੇ ਅਗਲੇ ਦਿਨ, ਜਦੋਂ ਜ਼ਿਆਦਾ ਵਰਿਡ ਹੋ ਗਏ ਕਿ ਇਹ ਮਿਲ ਨਹੀਂ ਰਿਹਾ।
ਅੱਛਾ ਜੀ।
ਮੋਬਾਈਲ ਬੰਦ ਕਰਦਾ ਕਰ ਦਿੰਦਾ ਸੀਗਾ ਤੇ ਮੈਸੇजेस ਦੇ ਥਰੂ ਉਹ ਸਾਰਾ ਰਿਕਾਰਡ ਹੈਗਾ ਸੀ ਸਾਡੇ ਕੋਲ।
ਠੀਕ ਹੈ।
ਮੈਸੇजेस ਦੇ ਥਰੂ ਇਹ ਕਹਿ ਰਿਹਾ ਸੀਗਾ ਕਿ ਮੈਨੂੰ ਫੜ ਲਿਆ ਤੇ ਮੈਨੂੰ ਦਸ ਲੱਖ ਰੁਪਏ ਇਮੀਡੀਏਟਲੀ ਦਿਓ, ਨਹੀਂ ਤਾਂ ਮੈਨੂੰ ਮਾਰ ਦੇਣਗੇ। ਪਾਸਟ ਬਾਰੇ ਤਾਂ ਇਹੀ ਹੈ ਕਿ ਇਹ ਲੋਕਾਂ ਦੀ ਹੈਲਥ ਇੰਸ਼ੋਰੈਂਸ ਦੇ ਵੀ ਆਈ ਸੀ ਆਈ ਸੀ ਆਈ ਨਾਲ ਉਹਨਾਂ ਦਾ ਕਰਦਾ ਸੀਗਾ ਤੇ ਉਹਦੇ ਵੀ ਇਹ ਲੋਕਾਂ ਦੇ ਪੈਸੇ ਲੈ ਕੇ ਪੈਸੇ ਵਾਪਸ ਨਹੀਂ ਕਰ ਰਿਹਾ ਸੀ।
ਪਤਾ ਲੱਗਿਆ ਜੀ ਕਿੰਨੇ ਕੁ ਦਾ ਫਰਾਡ ਕੀਤਾ ਸਰ ਇਹਨੇ ਕੁਛ?
ਹਜੇ ਇਕੱਠੇ ਕਰ ਰਹੇ ਆ ਇਨਵੈਸਟੀਗੇਸ਼ਨ 'ਚ ਪਤਾ ਲੱਗੂ।
ਪਹਿਲਾਂ ਕੋਈ ਇੱਥੇ ਪਰਚਾ ਵਗੈਰਾ ਤਾਂ ਹੋਇਆ ਹੋਵੇ ਜੀ, ਕੋਈ ਕੰਪਲੇਂਟ ਹੋਵੇ?
ਨਹੀਂ, ਪਰਚਾ ਤਾਂ ਹਜੇ ਕੋਈ ਨੋਟਿਸ ਨਹੀਂ ਆਇਆ ਮੇਰੇ ਖਿਆਲ 'ਚ, ਨਹੀਂ ਆਇਆ।
ਆਊਟ ਆਫ ਸਟੇਟ ਜਾਂ ਕੋਈ ਉਰੇ ਦਾ ਲੋਕਲ?
ਨਹੀਂ, ਹਜੇ ਕਰ ਰਹੇ ਹਾਂ ਹਜੇ ਅਹ, ਇਹ ਸਾਰਾ ਕੁਝ ਇਨਵੈਸਟੀਗੇਸ਼ਨ 'ਚ ਹੀ ਪਤਾ ਲੱਗੇਗਾ, ਹਜੇ ਤਾਂ ਫੜੇ ਹੀ ਹੈ।
ਘਰ ਵਾਲੀ ਨੂੰ ਸਰ ਪਤਾ ਸੀ ਕੋਈ ਉਹਦੀ ਇਨਵੋਲਵਮੈਂਟ ਘਰ ਵਾਲੀ ਨੂੰ ਵੀ?
ਨਾ ਨਾ, ਉਹ ਤਾਂ ਨਹੀਂ ਤਾਂ ਫਿਰ ਸਾਡੇ ਨਾਲ ਰੁਕ ਕੇ ਇਵਨ ਭਰਾ ਨੂੰ ਵੀ ਨਹੀਂ ਪਤਾ ਸੀ, ਉਹਨੂੰ ਵੀ ਨਹੀਂ ਪਤਾ।
ਸਰ, ਹੋਰ ਵੀ ਕਿਸੇ ਤੋਂ ਸਹਿਯੋਗ ਲਿਆ ਜੀ?
ਹਾਂਜੀ।
ਕਿਸੇ ਹੋਰ ਤੋਂ ਵੀ ਸਹਿਯੋਗ ਲਿਆ ਜੀ ਇਸ ਬੰਦੇ ਨੇ?
ਨਹੀਂ, ਸਾਡੀ ਟੀਮ ਨੇ ਅੰਮ੍ਰਿਤਪਾਲ ਸਾਡੇ, he is done a very good job, so.
Sir, ਕਿੰਨੇ ਸਮੇਂ ਦੇ ਵਿੱਚ ਆਪਾਂ
ਚਲੋ ਆਪਣੀ ਫਰੋਤੀ ਆਪ ਬਣਾਈ ਆਪਣੀ
ਹਾਂਜੀ।
ਸਰ, ਸਾਰਾ ਕੇਸ ਆਪਾਂ ਕਿੰਨੇ ਸਮੇਂ 'ਚ ਆਪਾਂ ਟਰੇਸ ਕੀਤਾ ਜੀ?
ਫਰੋਤੀ ਆਪ ਆਪਣੇ ਨੂੰ ਮਿਲਣਾ ਆਪ ਹੀ ਕਰਵਾ ਲਿਆ।
ਇਹ ਦੇਖ ਲਓ, ਤੇਰਾਂ ਦੀ ਅੱਠ ਤੋਂ ਬਾਅਦ ਫਿਰ ਇਹ ਚੌਦਾਂ ਨੂੰ ਸਾਨੂੰ ਰਿਪੋਰਟ ਕੀਤਾ, ਚੌਵੀ ਚੌਵੀ ਘੰਟੇ ਸਾਡਾ ਆਲਮੋਸਟ ਹੋ ਗਿਆ ਸੀ।